ਸਤਨਾਮ ਵਾਹਿਗੁਰੂ ਸਾਹਿਬ ਜੀਓ। ਜੇ ਸੋ ਚੰਦਾ ਉਗਵੇ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਕਿਰਪਾ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ, ਜੋ ਅੱਜ ਪਾਵਨ ਸ਼ਬਦ ਦੀ ਵਿਚਾਰ ਕਰਨ ਜਾ ਰਹੇ ਹਾਂ। ਇਹ ਪਵਿੱਤਰ ਸ਼ਬਦ ਭਗਤ ਕਬੀਰ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹੈ। ਇਸ ਪਾਵਨ ਸ਼ਬਦ ਦੇ ਵਿੱਚ ਭਗਤ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਸੰਸਾਰੀ ਲੋਕ ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣਾਈ ਰੱਖਣ ਵਾਸਤੇ, ਘਰ ਦੇ ਵਿੱਚ ਆਨੰਦ ਖੇੜੇ ਬਣਾਈ ਰੱਖਣ ਵਾਸਤੇ, ਕਾਰੋਬਾਰ ਚੰਗੇ ਚੱਲਦੇ ਰਹਿਣ, ਉਹਦੇ ਵਾਸਤੇ ਬਹੁਤ ਤਰ੍ਹਾਂ ਦੇ ਉਪਰਾਲੇ ਕਰਦੇ ਨੇ, ਜਿਵੇਂ ਕਿ ਸ਼ਰਾਧ ਵਗੈਰਾ ਕਰਾਉਂਦੇ ਹਨ। ਪਰ ਕਹਿਣ ਲੱਗੇ ਅਸੀਂ ਇਹ ਗੱਲ ਨੂੰ ਮੰਨਦੇ ਨਹੀਂ ਹੈ ਕਿ ਮਰੇ ਬੰਦੇ ਤੋਂ ਬਾਅਦ ਉਹਦੇ ਪਰਥਾਏ ਕੀਤੇ ਹੋਏ ਸ਼ਰਾਧ ਜਾਂ ਕੋਈ ਹੋਰ ਕਰਮਕਾਂਡ ਕੀਤੇ ਉਹਦੇ ਤੱਕ ਅੱਪੜ ਜਾਣਗੇ। ਜਿਹੜੀ ਸੇਵਾ ਜਿਉਂਦੇ ਜੀ ਮਾਂ ਪਿਓ ਦੀ ਕਰ ਲੈਣੀ ਹੈ, ਜਿਉਂਦੇ ਜੀ ਮਾਪਿਆਂ ਨੂੰ ਸੋਹਣੇ ਸੁੰਦਰ ਕੱਪੜੇ ਬਣਾ ਕੇ ਦੇਣੇ, ਆਪਣੇ ਹੱਥੀਂ ਉਹਨਾਂ ਦੇ ਸਿਰਾਂ ਦੇ ਵਿੱਚ ਤੇਲ ਲਾਉਣਾ, ਕੇਸੀ ਨਵਾਉਣਾ, ਉਹਨਾਂ ਦੇ ਕੱਪੜੇ ਧੋਣੇ, ਸਾਫ ਸੁਥਰੇ ਵਿਛਾਈਆਂ ਉਹਨਾਂ ਦੇ ਬਣਾ ਕੇ ਪਾ ਕੇ ਮਾਂ ਪਿਓ ਦੀ ਜਿਹੜੇ ਜਿਉਂਦੇ ਜੀ ਸੇਵਾ ਕਰ ਲੈਣਗੇ, ਉਹਨਾਂ ਦੀ ਤਾਂ ਦਰਗਾਹ ਦੇ ਵਿੱਚ ਹਰੀ ਹੁੰਦੀ ਹੈ। ਜਿਨ੍ਹਾਂ ਨੇ ਜਿਉਂਦੇ ਜੀ ਮਾਂ ਪਿਓ ਨੂੰ ਪੁੱਛਿਆ ਨਹੀਂ ਹੈ, ਜਿਉਂਦੇ ਜੀ ਮਾਂ ਪਿਓ ਦੀ ਸੇਵਾ ਕੀਤੇ ਨਹੀਂ, ਤੇ ਮਰਨ ਤੋਂ ਬਾਅਦ ਆਪਦੇ ਡਰ ਦੇ ਮਾਰੇ ਵੀ ਸਾਡੇ ਘਰੇ ਕਿਤੇ ਕੋਈ ਦੁੱਖ ਨਾ ਆ ਜੇ, ਤੇ ਮਰਿਆਂ ਤੋਂ ਬਾਅਦ ਉਹ ਕਈ ਤਰ੍ਹਾਂ ਦੇ ਸ਼ਰਾਧ ਕਰਾਉਂਦੇ ਨੇ, ਹੋਰ ਕਰਦੇ ਨੇ। ਆਓ ਉਸ ਬਾਰੇ ਥੋੜ੍ਹੀ ਵਿਚਾਰ ਕਰੀਏ, ਬਾਬਾ ਕਬੀਰ ਜੀ ਕੀ ਕਿਰਪਾ ਕਰਦੇ ਨੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਗਉੜੀ ਬਿਰਾਗਨ। ਕਬੀਰ ਜੀ, ਜੀਵਤ ਪਿੱਤਰ ਨਾ ਮਾਨੇ ਕੋ, ਮੋਇਆਂ ਸਰਾਧ ਕਰਾਈ। ਜਿਉਂਦੇ ਪਿੱਤਰਾਂ ਨੂੰ ਤਾਂ, ਜਿਉਂਦੇ ਵੱਡੇ ਵਡੇਰਿਆਂ ਨੂੰ ਤਾਂ ਕੋਈ ਮੰਨਦਾ ਨਹੀਂ, ਪਿਓ ਨੂੰ, ਦਾਦੇ ਨੂੰ, ਦਾਦੀ ਨੂੰ ਕੋਈ ਜਿਉਂਦੇ ਜੀ ਤਾਂ ਸਾਂਭਦਾ ਨਹੀਂ ਹੈ, ਤੇ ਮਰਿਆਂ ਤੋਂ ਬਾਅਦ ਉਹਨਾਂ ਦੇ ਪਰਥਾਏ ਸ਼ਰਾਧ ਕਰਾਉਂਦੇ ਨੇ, ਭਾਵ ਉਹਨਾਂ ਦੇ ਪਰਥਾਏ ਭੋਜਨ ਖਵਾਉਂਦੇ ਨੇ।
ਪਿੱਤਰ ਭੀ ਬਪੁਰੇ ਕਿਉ ਕਉ ਪਾਵੇਂ ਕਊਆ ਕੂਕਰ ਖਾਈ। ਕਹਿਣ ਲੱਗੇ ਉਹ ਵਿਚਾਰੇ ਕਿੱਥੋਂ ਖਾ ਲੈਣਗੇ, ਜਦੋਂ ਜੱਗ ਤੋਂ ਹੀ ਤੁਰ ਗਏ ਨੇ, ਉਹ ਤਾਂ ਕਾਂ ਤੇ ਕੁੱਤੇ ਖਾ ਜਾਂਦੇ ਨੇ। ਜਿਹੜੇ ਅਸੀਂ ਸ਼ਰਾਧਾਂ ਤੇ ਪਾਉਣੇ ਆ ਜਾ ਕੇ ਥਾਂ ਥਾਂ ਤੇ ਕਰਦੇ ਆ, ਜਾਂ ਹੋਰ ਬਾਬੇ ਖਾ ਜਾਂਦੇ ਨੇ। ਕਹਿਣ ਲੱਗੇ ਪਰ ਜਿਉਂਦੇ ਜੀ ਤਾਂ ਮਾਪਿਆਂ ਦੀ ਸੇਵਾ ਕੀਤੀ ਹੁੰਦੀ ਤਾਂ ਫਿਰ ਤਾਂ ਉਹ ਆਪਣੇ ਮੁਖੋਂ ਅਸੀਸਾਂ ਦਿੰਦੇ। ਮਾਂ ਬਾਪ ਦੀ ਅਸੀਸ ਬੱਚੇ ਨੂੰ ਤਾਰ ਦਿੰਦੀ ਆ। ਸੋ ਕਹਿਣ ਲੱਗੇ ਕਈ ਮਾਂ ਬਾਪ ਤੋਂ ਵੀ ਬਦ ਦੁਆਵਾਂ ਲੈ ਰਹੇ ਨੇ, ਉਹਨਾਂ ਨੂੰ ਤਪਾਉਂਦੇ ਨੇ। ਉਹਨਾਂ ਮਾਂ ਬਾਪ ਸੁੱਖ ਵਾਸਤੇ ਔਲਾਦ ਨੂੰ ਜੰਮਦਾ ਵੀ ਸਾਨੂੰ ਬੁਢੇਪੇ 'ਚ ਸਾਂਭਣਗੇ। ਬੁਢੇਪਾ ਉਹਨਾਂ ਦਾ ਰੋਲ ਦਿੰਦੇ ਨੇ, ਬੁਢੇਪੇ ਵਿੱਚ ਬਦਫੈਲੀਆਂ ਕਰਦੇ ਨੇ, ਮਾੜੇ ਕੰਮ ਕਰਦੇ ਨੇ, ਕਲੇਸ਼ ਤੇ ਹੋਰ ਦੰਗੇਬਾਜ਼ੀਆਂ 'ਚ ਪੈ ਕੇ ਬਜ਼ੁਰਗ ਮਾਪਿਆਂ ਨੂੰ ਦੁਖੀ ਕਰਦੇ ਨੇ। ਕਹਿਣ ਲੱਗੇ ਮੁਖ ਕੁਸ਼ਲ ਬਤਾਵ ਕੋਈ, ਕੁਸ਼ਲ ਕੁਸ਼ਲ ਕਰਤੇ ਜਗ ਬਿਨਸੇ, ਕੁਸ਼ਲ ਵੀ ਕੈਸੇ ਹੋਈ। ਇਹ ਕੈਸੀ ਖੁਸ਼ੀ ਹੈ ਜਿਹੜੀ ਤੁਸੀਂ ਕਹਿੰਦੇ ਹੋ ਕਿ ਸ਼ਰਾਧ ਖਵਾ ਕੇ ਸਾਡੇ ਘਰੇ ਸੁੱਖ ਆ ਜਾਏਗਾ। ਸ਼ਰਾਧਾਂ ਵਿੱਚ ਸੇਵਾ ਕਰਕੇ, ਸ਼ਰਾਧਾਂ ਦੇ ਵਿੱਚ ਪ੍ਰਸ਼ਾਦੇ ਪਾਣੀ ਛਕਾ ਕੇ, ਕੁੱਤਿਆਂ ਨੂੰ ਕਾਵਾਂ ਨੂੰ ਪਾ ਕੇ, ਬਾਬਿਆਂ ਨੂੰ ਖਵਾ ਕੇ ਸਾਡੇ ਘਰੇ ਸੁੱਖ ਸ਼ਾਂਤੀ ਬਣੀ ਰਹੇਗੀ। ਹੁਣ ਤੁਹਾਡੇ ਘਰੇ ਮਾਂ ਬਾਪ ਹੈ ਨਹੀਂ, ਧੰਨੇ ਜੱਟ ਨੂੰ ਕਿਉਂ ਰੱਬ ਮਿਲਿਆ ਸੀ? ਧੰਨੇ ਜੱਟ ਨੇ ਕਹਿਣ ਲੱਗੇ, ਰੱਬ ਨੇ ਕਿਹਾ ਸੀ ਨਾ ਧੰਨੇ ਨੂੰ, ਕਹਿਣ ਲੱਗੇ ਧੰਨਿਆ ਕੁਛ ਮੰਗੋ। ਕਹਿਣ ਲੱਗੇ ਮੰਗਣਾ ਤਾਂ ਕੀ ਆ, ਸੱਤਾਂ ਦਿਨਾਂ ਤੋਂ ਆ ਜਾ ਕਰ ਬਾਬਾ। ਕਹਿਣ ਲੱਗੇ ਮੈਂ ਕੀ ਕਰੂੰ, ਅੱਜ ਹੀ ਮੰਗ ਲਾ। ਕਹਿੰਦੇ ਸੱਤਾਂ ਦਿਨਾਂ ਤੋਂ ਅਸੀਂ ਪਾਣੀ ਦੀ ਵਾਰੀ ਹੁੰਦੀ ਆ, ਸੱਤਾਂ ਦਿਨਾਂ ਤੋਂ ਤੁਸੀਂ ਮੱਝਾਂ ਚਾਰਿਓ, ਮੈਂ ਪਾਣੀ ਲਾਊਂ। ਅੱਗੇ ਮੇਰਾ ਬਾਪੂ ਮੱਝਾਂ ਚਾਰਦਾ ਸੀ। ਤੇ ਕਹਿਣ ਲੱਗੇ ਪ੍ਰਮਾਤਮਾ ਨੇ, ਰੱਬ ਨੇ ਕਿਹਾ ਧੰਨਿਆ ਵੀ ਤੇਰਾ ਬਾਪੂ ਮੱਝਾਂ ਚਾਰਦਾ ਸੀ, ਹੁਣ ਮੱਝਾਂ ਮੈਂ ਚਾਰਾਂਗਾ? ਕਹਿੰਦੇ ਹਾਂ। ਕਹਿਣ ਲੱਗੇ ਫਿਰ ਤੇਰਾ ਬਾਪੂ ਵੱਡਾ ਕਿ ਮੈਂ? ਉਹ ਕਹਿਣ ਲੱਗੇ ਬਾਪੂ ਵੱਡਾ ਜਿਹਨੇ ਮੈਨੂੰ ਜਨਮ ਦਿੱਤਾ, ਤਾਂ ਹੀ ਤਾਂ ਤੈਨੂੰ ਦੇਖਿਆ। ਸੋ ਇਸ ਕਰਕੇ ਰੱਬ ਕਹਿੰਦਾ ਮੈਂ ਤੈਨੂੰ ਤਾਂ ਹੀ ਮਿਲਿਆ ਕਿਉਂਕਿ ਤੂੰ ਆਪਦੇ ਪਿਓ ਦੀ ਸੇਵਾ ਕਰਦਾ, ਆਪਦੀ ਮਾਂ ਦੀ ਸੇਵਾ ਕਰਦਾ। ਜਿਹਨੇ ਮਾਂ ਬਾਪ ਦੀ ਸੇਵਾ ਨਹੀਂ ਕੀਤੀ ਹੈ ਤੇ ਉਹ ਕਿੱਥੇ ਮਰਜ਼ੀ ਮੱਥੇ ਰਗੜਦਾ ਫਿਰੇ, ਕੋਈ ਫਾਇਦਾ ਨਿਕਲਦਾ ਹੀ ਨਹੀਂ ਹੈ। ਸੋ ਗੁਰੂ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ ਵੀ ਇਹੋ ਜਿਹੀ ਕਿਹੜੀ ਖੁਸ਼ੀ ਹੈ ਜਿਹੜੀ ਮਰਿਆਂ ਤੋਂ ਬਾਅਦ ਲੱਭਦੇ ਫਿਰਦੇ ਹੋ। ਮਾਟੀ ਕੇ ਕਰ ਦੇਵਾ ਦੇਵੀ ਤਿਸ ਆਗੇ ਜੀਉ ਦੇਈ। ਉਹ ਤੁਸੀਂ ਮਿੱਟੀ ਦੀਆਂ ਫੋਟੋਆਂ ਬਣਾ ਕੇ, ਮਿੱਟੀ ਦੀਆਂ ਮੂਰਤੀਆਂ ਬਣਾ ਕੇ, ਦੇਵੀ ਦੇਵਤਿਆਂ ਦੀਆਂ ਪੱਥਰ ਦੀਆਂ ਮੂਰਤੀਆਂ ਬਣਾ ਕੇ ਉਹਦੇ ਅੱਗੇ ਤੁਸੀਂ ਕਹਿਣ ਲੱਗੇ ਐਸੇ ਪੁੱਤਰ ਤੁਮਾਰੇ ਕਹੀਏ ਆਪਨ ਕਿਆ ਨ ਲਈ। ਇਹ ਕੈਸੇ ਪਿੱਤਰ ਨੇ ਤੁਹਾਡੇ, ਕੈਸੇ ਵੱਡੇ ਵਡੇਰੇ ਨੇ, ਕੈਸੇ ਤੁਹਾਡੇ ਦੇਵਤੇ ਨੇ ਜਿਹੜੇ ਆਪਦੇ ਮੂੰਹੋਂ ਮੰਗ ਕੇ ਕੋਈ ਚੀਜ਼ ਹੀ ਨਹੀਂ ਲੈ ਸਕਦੇ। ਅੱਗੇ ਕੁਛ ਵੀ ਬਣਾ ਕੇ ਧਰ ਦਿੰਦੇ ਹੋ, ਚੁੱਪ ਕਰਕੇ ਬੈਠੇ ਰਹਿੰਦੇ ਨੇ। ਕੋਈ ਉਹਨਾਂ ਨੇ ਕਦੇ ਪਾਣੀ ਨਹੀਂ ਮੰਗਿਆ, ਕਦੇ ਇਹ ਨਹੀਂ ਕਿਹਾ ਵੀ ਆਹ ਚੀਜ਼ ਚਾਹੀਦੀ ਆ ਭਾਈ। ਉਹ ਕਿਹੜੇ ਨੇ ਜਿਹੜੇ ਆਪਦੇ ਮੂੰਹੋਂ ਮੰਗ ਕੇ ਰੋਟੀ ਪਾਣੀ ਨਹੀਂ ਖਾ ਸਕਦੇ, ਉਹ ਕੀ ਤਾਰੇ ਤਾਰਨਗੇ ਤੁਹਾਨੂੰ? ਕਹਿਣ ਲੱਗੇ ਕਿਰਪਾ ਕਰ ਸਰ ਜੀਉ ਕਾਟੇ ਨਰ ਜੀਉ ਪੂਜੇ। ਉਹ ਕਹਿਣ ਲੱਗੇ ਓਏ ਤੁਸੀਂ ਬਲੀਆਂ ਦਿੰਦੇ ਹੋ, ਜਾਨਵਰਾਂ ਦੀਆਂ ਬਣੀ ਬਲੀਆਂ ਦਿੰਦੇ ਹੋ, ਬੱਕਰਿਆਂ ਦੀਆਂ ਬਲੀਆਂ ਦਿੰਦੇ ਹੋ, ਕਈ ਤਰ੍ਹਾਂ ਦੇ ਜੱਗ ਕਰਦੇ ਹੋ, ਬਲੀਆਂ ਦਿੰਦੇ ਹੋ ਇਹਨਾਂ ਦੇ ਅੱਗੇ, ਪਰ ਕਹਿੰਦੇ ਜਿਹਦੇ ਵਿੱਚ ਜਾਨ ਆ ਉਹਨੂੰ ਤਾਂ ਤੁਸੀਂ ਮਾਰ ਦਿੱਤਾ, ਤੇ ਜਿਹਦੇ ਵਿੱਚ ਜਾਨ ਕੋਈ ਨਹੀਂ, ਜਿਹੜੀ ਪੱਥਰ ਦੀ ਫੋਟੋ ਮੂਰਤੀ ਬਣਾਈ ਹੈ ਕਿਸੇ ਦੇਵੀ ਦੇਵਤੇ ਦੀ, ਉਹਦੇ ਅੱਗੇ ਤੁਸੀਂ ਜਿੰਦ ਵਾਲੀ ਜੀਭ ਕੱਟ ਕੇ ਰੱਖ ਦਿੱਤੀ, ਮਾਰ ਦਿੱਤੀ, ਜਾਨੋਂ ਮਾਰ ਦਿੱਤੀ। ਸਰ ਜੀਉ ਕਾਟੇ ਜੀ, ਜਿਹੜੀ ਸਿਰਜਣਹਾਰ ਜਿਹਦੇ ਜਿੰਦ ਹੈ, ਜਿਉਂਦੀ ਚੀਜ਼ ਚੀਜ਼ ਨੂੰ ਤਾਂ ਤੁਸੀਂ ਮਾਰ ਦਿੱਤਾ। ਨਿਰਜੀਉ ਪੂਜੇ, ਜਿਹਦੇ 'ਚ ਜਿੰਦ ਕੋਈ ਨਹੀਂ ਉਹਨੂੰ ਪੂਜਦੇ ਹੋ। ਅੰਤਕਾਲ ਕੋ ਭਾਰੀ, ਅੰਤਲੇ ਸਮੇਂ ਤੁਹਾਡੇ ਤੇ ਭਾਰਾ ਦੁੱਖ ਬਣੇਗਾ। ਜਦੋਂ ਦਰਗਾਹ ਦੇ ਵਿੱਚ ਤੁਹਾਡਾ ਲੇਖਾ ਹੋਏਗਾ ਨਾ, ਕਹਿਣ ਲੱਗੇ ਉਦੋਂ ਤੁਹਾਡੇ ਤੇ ਬਹੁਤ ਸੰਕਟ ਆਏਗਾ। RAM ਨਾਮ ਕੀ ਗਤ ਨਹੀਂ ਜਾਣੀ, ਭੈ ਡੂਬੇ ਸੰਸਾਰੀ। ਉਹ ਤੁਸੀਂ RAM ਦੇ ਨਾਮ ਦੀ ਤਾਂ ਸਾਰ ਨਹੀਂ ਜਾਣਦੇ, ਕਦੇ ਰੱਬ ਦਾ ਨਾਮ ਨਹੀਂ ਜਪਿਆ ਉੱਠ ਕੇ, ਕਦੇ ਅੰਮ੍ਰਿਤ ਵੇਲੇ ਉੱਠੇ ਨਹੀਂ ਹੈ, ਕਦੇ ਬੰਦਗੀ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਤੇ ਕਰਮ ਕਾਂਡਾਂ 'ਚ ਲੱਗੇ ਹੋਏ ਹੋ, ਬਲੀਆਂ ਦੇਤੀਆਂ ਜਾਂ ਹੋਰ ਕਰਮ ਕਾਂਡ ਕਰਤੇ ਤੇ ਡੁੱਬ ਜਾਓਗੇ ਸੰਸਾਰ 'ਚ। ਅੰਤਲੇ ਟਾਈਮ ਤੇ ਤੁਹਾਡਾ ਕੋਈ ਸਹਾਰਾ ਨਹੀਂ ਬਣੇਗਾ। ਨਾਮ ਤੋਂ ਬਿਨਾਂ, ਬੰਦਗੀ ਤੋਂ ਬਿਨਾਂ ਕਰਮ ਕਾਂਡੀ ਲੋਕਾਂ ਦਾ ਚੁਰਾਸੀ 'ਚ ਗੇੜ ਫੇਰ ਪੈ ਜਾਂਦਾ, ਫੇਰ ਚੁਰਾਸੀ ਦੇ ਵੱਸ ਪੈ ਜਾਂਦੇ ਨੇ, ਜਮਾਂ ਦੇ ਵੱਸ ਪੈ ਜਾਂਦੇ ਨੇ। ਦੇਵੀ ਦੇਵਾ ਪੂਜੇ ਡੋਲੇ, ਪਾਰ ਬ੍ਰਹਮ ਨਹੀਂ ਜਾਣਾ। ਉਹ ਵੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਬਣਾ ਕੇ, ਮੂਰਤਾਂ ਬਣਾ ਕੇ ਸਿਰਫ ਮਿੱਟੀ ਨੂੰ ਮੱਥੇ ਟੇਕਦੇ ਹੋ, ਪੂਜਦੇ ਹੋ ਉਹਨਾਂ ਨੂੰ, ਤੇ ਪਾਰ ਬ੍ਰਹਮ ਦਾ ਕਦੇ ਨਾਮ ਨਹੀਂ ਜਪਿਆ, ਕਦੇ ਪਰਮੇਸ਼ਰ ਦੀ ਬੰਦਗੀ ਨਹੀਂ ਕੀਤੀ। ਸਾਰੇ ਕਹਿੰਦੇ ਨੇ ਸਿੱਖ ਧਰਮ ਸਾਰਿਆਂ ਤੋਂ ਛੋਟੀ ਉਮਰ ਦਾ ਧਰਮ ਹੈ, ਸਾਰੇ ਪੁਰਾਤਨ ਧਰਮ ਨੇ, ਵੱਡੇ ਧਰਮ ਨੇ, ਬਹੁਤ ਪੁਰਾਣੇ ਧਰਮ ਨੇ, ਪਰ ਸਭ ਤੋਂ ਜ਼ਿਆਦਾ ਤਰੱਕੀ, ਸਭ ਤੋਂ ਜ਼ਿਆਦਾ ਸ਼ਹੀਦ, ਯੋਧੇ, ਸੂਰਮੇ, ਸੰਤ, ਗਿਆਨੀ, ਸਭ ਤੋਂ ਵੱਧ ਬੰਦਗੀ ਤੇ ਸਭ ਤੋਂ ਵੱਧ ਲੰਗਰ ਚੱਲ ਰਹੇ ਨੇ ਕਿਹਦੇ? ਕਿਉਂਕਿ ਇਸ ਧਰਮ ਦੇ ਵਿੱਚ ਨਾਮ ਜਪਿਆ ਜਾ ਰਿਹਾ ਹੈ। ਜਿੱਥੇ ਉਸ ਪਰਮੇਸ਼ਰ ਨੂੰ ਜਪਿਆ ਜਾਂਦਾ, ਸਿਮਰਨ ਕੀਤਾ ਜਾਂਦਾ, ਕੋਈ ਨਹੀਂ ਉੱਠਦਾ ਸਵੇਰੇ। ਗੁਰਦੁਆਰਿਆਂ ਦੇ ਵਿੱਚ ਇੱਕ ਵਜੇ ਪ੍ਰਕਾਸ਼ ਸ਼ੁਰੂ ਹੋ ਜਾਂਦੇ ਨੇ, ਦੋ ਵਜੇ, ਇੱਕ ਵਜੇ, ਤੇ ਬੰਦਗੀ, ਸਿਮਰਨ, ਨਾਮ, ਬਾਣੀ ਤੇ ਸੇਵਾ ਸਿਮਰਨ, ਲੋਕਾਂ ਦੀ ਸੇਵਾ, ਲੰਗਰਾਂ ਦੀ ਸੇਵਾ ਛਕਾਈ ਜਾ ਰਹੇ ਨੇ, ਨਾਮ ਜਪਿਆ ਜਾ ਰਿਹਾ। ਇਸੇ ਕਰਕੇ ਡਾਇਰੈਕਟ ਪ੍ਰਮਾਤਮਾ ਦੀ ਸਿੱਧੀ ਨਿਗਾਹ ਗੁਰੂ ਨਾਨਕ ਦੇ ਘਰ ਤੇ ਹੈ, ਜਿੱਥੋਂ ਜੀ ਹਰ ਕਿਸੇ ਦੀ ਲੋੜ ਪੂਰੀ ਕੀਤੀ ਜਾਂਦੀ ਹੈ, ਨਾਮ ਨਾਲ ਜੋੜਿਆ ਜਾਂਦਾ। ਭਗਤ ਪੂਰਨ ਸਿੰਘ ਵਰਗੇ ਜਿਹੜੇ ਹਿੰਦੂ ਧਰਮ ਦੇ ਵਿੱਚ ਹੋਏ ਸੀ, ਸਾਰੇ ਕਿਤੇ ਦੇਖਿਆ ਉਹਨਾਂ ਨੇ, ਮੰਦਰ 'ਚ ਵੀ, ਮਸਜਿਦ 'ਚ ਵੀ ਜਾ ਕੇ ਦੇਖਿਆ, ਜਦੋਂ ਗੁਰੂ ਘਰੇ ਆਏ ਰੱਜਵੀਂ ਰੋਟੀ ਮਿਲੀ, ਕਿਤੇ ਹਨੇਰਾ ਹੋ ਗਿਆ ਉਹਨਾਂ ਨੂੰ, ਕਿਤੇ ਗਏ ਸੀ ਲੁਧਿਆਣੇ ਗਏ ਸੀ, ਰਸਤੇ ਵਿੱਚ ਜਦੋਂ ਪਿੰਡ ਜਾਣ ਲੱਗੇ ਰਾਹ 'ਚ ਉਤਰੇ, ਕਿਤੇ ਹਨੇਰਾ ਪੈ ਗਿਆ, ਉੱਥੇ ਮੰਦਰ 'ਚ ਗਏ, ਉਹਨੇ ਨਾ ਰੱਖਿਆ ਨਾ ਰੋਟੀ ਪੁੱਛੀ। ਗਾਂਹ ਮਸੀਤ 'ਚ ਗਏ, ਉਹਨੇ ਨਾ ਰੱਖਿਆ ਨਾ ਰੋਟੀ ਪੁੱਛੀ। ਫਿਰ ਗੁਰਦੁਆਰਾ ਭਾਲਿਆ, ਗੁਰਦੁਆਰੇ ਗਏ, ਜਦੋਂ ਲੰਗਰ ਚੱਲੀ ਜਾਂਦਾ ਸੀ, ਜਦੋਂ ਰੱਜ ਕੇ ਪ੍ਰਸ਼ਾਦਾ ਛਕਿਆ, ਉਸ ਤੋਂ ਬਾਅਦ ਹੱਥ ਮੂੰਹ ਧੋ ਕੇ ਦਰਬਾਰ ਸਾਹਿਬ 'ਚ ਬਹਿ ਗਏ, ਕੀਰਤਨ ਚੱਲ ਰਿਹਾ ਸੀ। ਆਤਮਾ ਦੀ ਵੀ ਖੁਰਾਕ ਮਿਲ ਗਈ ਤੇ ਸਰੀਰ ਦੀ ਵੀ, ਤਨ ਦੀ ਵੀ ਖੁਰਾਕ ਰੱਜਵੀਂ ਮਿਲੀ। ਨਾਲ ਦੀ ਨਾਲ ਹੀ ਉਹ ਸਿੱਖ ਧਰਮ 'ਚ ਆ ਗਿਆ ਤੇ ਐਡੀ ਸੇਵਾ ਕੀਤੀ ਭਗਤ ਪੂਰਨ ਸਿੰਘ ਜੀ ਨੇ ਕਿ ਪਿੰਗਲਵਾੜੇ ਵਾਲਿਆਂ ਨੇ ਕਿ ਰਹਿੰਦੀ ਦੁਨੀਆ ਤੱਕ ਉਹਨਾਂ ਨੂੰ ਲੋਕ ਯਾਦ ਕਰਨਗੇ। ਇੱਦਾਂ ਬੰਦੇ ਨੂੰ ਘੜ ਦਿੰਦਾ ਬਾਬੇ ਨਾਨਕ ਦਾ ਘਰ। ਤੇ ਪੱਥਰਾਂ ਦੀਆਂ ਮੂਰਤਾਂ ਨਹੀਂ ਪੂਜਦੇ ਅਸੀਂ ਵੀ ਗੁਰੂ ਨਾਨਕ ਦੀ ਪੱਥਰ ਦੀ ਮੂਰਤ ਬਣਾ ਲਈਏ ਜਾਂ ਦਸਵੇਂ ਪਾਤਸ਼ਾਹ ਦੀ ਬਣਾ ਲਈਏ, ਸਿਰਫ ਉਹਨਾਂ ਦੀ ਮੱਤ ਨੂੰ ਮੰਨਦੇ ਹਾਂ। ਜੋ ਸਾਨੂੰ ਅਕਲ ਦੇ ਕੇ ਗਏ ਨੇ, ਮੱਤ ਦੇ ਕੇ ਗਏ ਨੇ, ਉਹਨਾਂ ਦੀ ਬਾਣੀ ਪੜ੍ਹਦੇ ਹਾਂ, ਪਾਰ ਬ੍ਰਹਮ ਦਾ ਨਾਮ ਜਪਦੇ ਹਾਂ, ਪਰਮੇਸ਼ਰ ਦਾ ਨਾਮ ਜਪਦੇ ਹਾਂ। ਕਹਿਤ ਕਬੀਰ ਅਕਲ ਨਹੀਂ ਚੇਤਿਆ, ਵਿਖਿਆ ਸੋ ਲਪਟਾਨਾ। ਭਗਤ ਕਬੀਰ ਜੀ ਕਹਿੰਦੇ ਨੇ ਅਕਲ ਦੇਣ ਵਾਲਾ ਤਾਂ ਕਦੇ ਯਾਦ ਹੀ ਨਹੀਂ ਕੀਤਾ। ਤੇ ਕਹਿਣ ਲੱਗੇ ਕਰਮ ਕਾਂਡਾਂ ਦੇ ਵਿੱਚ ਲਪਟੇ ਫਿਰਦੇ ਨੇ, ਮਾਇਆ ਦੇ ਵੱਸ ਹੋ ਕੇ, ਮਾਇਆ ਦੇ ਪ੍ਰੇਰੇ ਹੋਏ ਸੰਸਾਰੀ ਮੋਹ ਦੇ ਵਿੱਚ ਫਸ ਕੇ ਤੁਰੇ ਫਿਰਦੇ ਨੇ, ਕਦੇ ਬੰਦਗੀ ਨਹੀਂ ਕੀਤੀ ਤੇ ਮੈਂ ਮੈਂ ਕਰਦੇ ਫਿਰਦੇ ਨੇ, ਮੇਰਾ ਧਰਮ ਵੱਡਾ, ਮੈਂ ਵੱਡਾ, ਫਲਾਨਾ ਵੱਡਾ। ਵੱਡਾ ਤਾਂ ਪਾਰ ਬ੍ਰਹਮ ਪਰਮੇਸ਼ਰ ਅਕਾਲ ਪੁਰਖ ਹੈ। ਵੱਡੇ ਨਾਲ ਜੁੜ ਕੇ ਵੱਡੇ ਬਣੋ, ਫੇਰ ਪਰਮਾਤਮਾ ਕਿਰਪਾ ਕਰਦਾ। ਸੋ ਇਸ ਕਰਕੇ ਗੁਰਬਾਣੀ ਪੜ੍ਹੋ, ਨਾਮ ਜਪੋ, ਸੰਗਤਾਂ ਦੀ ਸੇਵਾ ਕਰੋ, ਭੁੱਖਿਆਂ ਦਾ ਪੇਟ ਭਰੋ, ਨੰਗਿਆਂ ਦਾ ਤਨ ਢੱਕੋ, ਇਹੀ ਪਰਮਾਤਮਾ ਚਾਹੁੰਦਾ ਤੇ ਤਾਂ ਹੀ ਉਹ ਖੁਸ਼ ਹੁੰਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਗੁਰਮਤਿ ਦੀ ਸੋਝੀ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ, ਚੜ੍ਹਦੀ ਕਲਾ ਬਖਸ਼ਣ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।